ਅਮਰੀਕਾ ਸਰਕਾਰ ਦੇ ਵੱਲੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਭਾਰਤੀ ਅੱਜ ਅੰਮ੍ਰਿਤਸਰ ਦੇ ਰਾਜਾ ਏਅਰਪੋਰਟ ਵਿਖੇ ਪਹੁੰਚੇ ਨੇ, ਜਿਸ ਦੇ ਵਿੱਚ ਅਮਰੀਕੀ ਫੌਜ ਦਾ ਜਹਾਜ਼ ਉਹਨਾਂ ਨੂੰ ਲੈ ਕੇ ਪਹੁੰਚਿਆ ਹੈ। ਦੁਪਹਿਰ ਦੋ ਵਜੇ ਦੇ ਕਰੀਬ ਇਹ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਵਿਖੇ ਲੈਂਡ ਕੀਤਾ, ਜਿਸ ਨੂੰ ਦੇਖਦਿਆਂ ਹੋਇਆਂ ਪੰਜਾਬ ਪੁਲਿਸ ਦੇ ਵੱਲੋਂ ਇਸ ਦੀ ਸੁਰੱਖਿਆ, ਏਅਰਪੋਰਟ ਦੀ ਸੁਰੱਖਿਆ ਵਧਾ ਦਿੱਤੀ ਗਈ। ਡਿਪੋਰਟ ਕੀਤੇ ਗਏ ਇੱਕ ਸੌ ਚਾਰ ਪ੍ਰਵਾਸੀ ਭਾਰਤੀਆਂ ਦੇ ਵਿੱਚ ਤੀਹ ਪੰਜਾਬ ਦੇ ਨਾਲ ਸੰਬੰਧਿਤ ਨੇ। ਜੇਕਰ ਗੱਲ ਕਰੀਏ ਅੰਕੜਿਆਂ ਦੀ, ਤਾਂ ਅੰਕੜਿਆਂ ਦੇ ਮੁਤਾਬਕ ਸਭ ਤੋਂ ਵੱਧ ਦੁਆਬੇ ਦੇ ਰਹਿਣ ਵਾਲੇ ਨੇ, ਤੇ ਜੇਕਰ ਗੱਲ ਕਰੀਏ ਜ਼ਿਲ੍ਹਿਆਂ ਦੀ, ਤਾਂ ਜ਼ਿਲ੍ਹਿਆਂ ਦੇ ਵਿੱਚ ਅੰਮ੍ਰਿਤਸਰ ਤੋਂ ਪੰਜ ਨੇ, ਗੁਰਦਾਸਪੁਰ ਤੋਂ ਇੱਕ, ਤਰਨਤਾਰਨ ਤੋਂ ਇੱਕ, ਜਲੰਧਰ ਤੋਂ ਚਾਰ, ਕਪੂਰਥਲਾ ਤੋਂ ਛੇ, ਹੁਸ਼ਿਆਰਪੁਰ ਤੋਂ ਦੋ, ਲੁਧਿਆਣਾ ਤੋਂ ਦੋ, ਸ਼ਹੀਦ ਭਗਤ ਸਿੰਘ ਨਗਰ ਦੋ, ਪਟਿਆਲਾ ਚਾਰ, ਸੰਗਰੂਰ ਇੱਕ, ਐਸਏਐਸ ਨਗਰ ਇੱਕ, ਫਤਿਹਗੜ੍ਹ ਸਾਹਿਬ ਇੱਕ। ਇਸ ਪ੍ਰਕਾਰ ਕੁੱਲ ਮਿਲਾ ਕੇ ਇਹਨਾਂ ਡਿਪੋਰਟ ਕੀਤੇ ਗਏ ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਕਰੀਏ ਤਾਂ ਇਹਨਾਂ ਦੇ ਵਿੱਚੋਂ ਤੀਹ ਵਿਅਕਤੀ ਅਜਿਹੇ ਨੇ ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਨੇ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਗੁਜਰਾਤ ਅਤੇ ਹਰਿਆਣਾ ਦੇ ਨਾਲ ਸੰਬੰਧਿਤ ਇਹਨਾਂ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਭਾਰਤੀ ਜੋ ਕਿ ਅਮਰੀਕਾ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਡਿਪੋਰਟ ਅਮਰੀਕਾ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਸੀਐਮ ਭਗਵੰਤ ਮਾਨ ਦੇ ਵੱਲੋਂ ਵੀ ਇਸ ਨੂੰ ਲੈ ਕੇ ਆਪਣਾ ਵੱਡਾ ਬਿਆਨ ਦਿੱਤਾ ਗਿਆ ਹੈ। ਹਾਲ ਹੀ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਨਾਲ ਸੀਐਮ ਭਗਵੰਤ ਮਾਨ ਦੇ ਵੱਲੋਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਵੀ ਇਹ ਮੁੱਦਾ ਵਿਚਾਰਿਆ ਗਿਆ ਹੈ। ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀ ਨਾਲ ਮੀਟਿੰਗ ਕਰਦੇ ਦੌਰਾਨ ਕਿਹਾ ਕਿ ਇਹ ਜਿਹੜੇ ਪ੍ਰਵਾਸੀ ਭਾਰਤੀ ਡਿਪੋਰਟ ਹੋ ਕੇ ਆ ਰਹੇ ਨੇ, ਇਹਨਾਂ ਦੇ ਨਾਲ ਦੋਸਤਾਨਾ ਰਵੱਈਆ ਅਪਣਾਇਆ ਜਾਵੇਗਾ, ਉਹਨਾਂ ਨੂੰ ਚੰਗੇ ਤਰੀਕੇ ਨਾਲ ਰਿਸੀਵ ਕੀਤਾ ਜਾਵੇਗਾ ਤੇ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇਗਾ। ਜਾਣਕਾਰੀ ਮੁਤਾਬਕ ਡਿਪੋਰਟ ਕੀਤੇ ਗਏ ਵਿਅਕਤੀਆਂ ਦੇ ਵਿੱਚ ਜਿਹੜੇ ਵਿਅਕਤੀ ਪੰਜਾਬ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਪਰ ਪੁਲਿਸ ਪਹਿਲਾਂ ਜਾਂਚ ਕਰੇਗੀ, ਫਿਰ ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਛੱਡ ਕੇ ਆਇਆ ਜਾਵੇਗਾ, ਤੇ ਜਿਹੜੇ ਦੂਜੇ ਸੂਬੇ ਨਾਲ ਸੰਬੰਧਿਤ ਨੇ ਜਿਵੇਂ ਕਿ ਗੁਜਰਾਤ, ਹਰਿਆਣਾ, ਇਹਨਾਂ ਨੂੰ ਫਲਾਈਟ ਦੇ ਜ਼ਰੀਏ ਇਹਨਾਂ ਦੇ ਸੂਬਿਆਂ ਦੇ ਵਿੱਚ ਭੇਜਿਆ ਜਾਵੇਗਾ। ਡਿਪੋਰਟ ਕੀਤੇ ਗਏ ਇਹਨਾਂ ਪ੍ਰਵਾਸੀ ਭਾਰਤੀਆਂ ਨੂੰ ਜਦੋਂ ਉਹਨਾਂ ਦੇ ਮਾਪੇ ਏਅਰਪੋਰਟ ਤੇ ਲੈਣ ਪਹੁੰਚੇ ਤਾਂ ਇੰਤਜ਼ਾਰ ਕਰਦੇ ਮੌਕੇ ਮੀਡੀਆ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਇਸੇ ਦੌਰਾਨ ਅੰਮ੍ਰਿਤਸਰ ਦੇ ਰਹਿਣ ਵਾਲੇ ਅਜੇਦੀਪ ਸਿੰਘ, ਜਿਸ ਨੂੰ ਕਿ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ, ਉਸ ਦੇ ਦਾਦੇ ਦੇ ਨਾਲ ਮੀਡੀਆ ਦੇ ਵੱਲੋਂ ਗੱਲਬਾਤ ਕੀਤੀ ਗਈ, ਜਿਸ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਦੱਸਿਆ ਕਿ ਮੇਰੀ ਇੱਛਾ ਨਹੀਂ ਸੀ ਕਿ ਮੇਰਾ ਪੋਤਰਾ ਬਾਹਰ ਜਾਵੇ, ਬਸ ਦੇਖੋ ਦੇਖੀ ਉਹ ਬਾਹਰ ਚਲਾ ਗਿਆ। ਅਜੇ ਉਸ ਨੂੰ ਬਾਹਰ ਗਿਆ ਚੌਦਾਂ ਪੰਦਰਾਂ ਦਿਨ ਹੋਏ ਸਨ, ਉਸ ਨੂੰ ਕੈਂਪ ਦੇ ਵਿੱਚ ਰੱਖਿਆ ਗਿਆ ਸੀ, ਪਰ ਅਮਰੀਕੀ ਸਰਕਾਰ ਦੇ ਵੱਲੋਂ ਉਸ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ ਹੈ। ਤੇ ਉਧਰ ਦੂਜੇ ਪਾਸੇ ਪੰਜਾਬ ਦੇ ਐਨ ਆਰ ਆਈ ਮਾਮਲਿਆਂ ਦੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੀ ਇਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਕਿ ਅਮਰੀਕਾ ਸਰਕਾਰ ਦੇ ਵੱਲੋਂ ਅਜਿਹਾ ਜੋ ਕੀਤਾ ਜਾ ਰਿਹਾ ਹੈ ਉਹ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹਨਾਂ ਨੌਜਵਾਨਾਂ ਨੇ ਅਮਰੀਕੀ ਦੀ ਅਰਥਚਾਰੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਜਿਹੜੇ ਭਾਰਤੀ ਉੱਥੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਹੁਣ ਪੱਕਿਆਂ ਕਰ ਦੇਣਾ ਚਾਹੀਦਾ ਹੈ, ਤੇ ਜਿਹੜੇ ਨਵੇਂ ਭਾਰਤੀ ਗੈਰ ਕਾਨੂੰਨੀ ਰਸਤਿਆਂ ਰਾਹੀਂ ਆ ਰਹੇ ਨੇ, ਉਹਨਾਂ ਉੱਪਰ ਅਮਰੀਕੀ ਸਰਕਾਰ ਨੂੰ ਰੋਕ ਲਗਾਉਣੀ ਚਾਹੀਦੀ ਹੈ।
ਦੇਖੋ, ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮੁਦਈ ਹਾਂ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਹੀਂ ਜਾਣਾ ਚਾਹੀਦਾ।
ਮੈਂ ਇਹਨਾਂ ਦਾ ਹੀ ਮਿਨਿਸਟਰ, ਮੈਂ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ, ਕਈ ਕੁਝ ਸਰਕਾਰਾਂ ਦੀਆਂ ਇੰਨੀਆਂ ਪਾਲਿਸੀ ਨੇ। ਅੱਜ ਕੱਲ੍ਹ ਜਿਹੜਾ ਬੱਚਾ ਪੜ੍ਹਿਆ ਲਿਖਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਪੂਰੀ ਦੁਨੀਆ ਦਰਵਾਜ਼ੇ ਖੋਲ੍ਹ ਕੇ ਬੈਠੀ ਆ ਵੀ ਪੜ੍ਹਿਆ ਲਿਖਿਆ ਬੰਦਾ ਆਵੇ। ਪਹਿਲਾਂ ਤਾਂ ਮਤਲਬ ਇਹ ਇਹ ਗਲਤ ਹੈ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤਰ ਕੇ ਜਾਂਦਾ, ਬਾਰਡਰ ਟੱਪ ਕੇ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇ ਗਏ, ਮੈਂ ਤਾਂ ਮਤਲਬ ਇਹ ਅਮਰੀਕਨ ਗੌਰਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਹੈ ਅੱਗੇ ਤੋਂ ਬੰਦ ਕਰ ਦਿਓ, ਪਰ ਜਿਹੜੇ ਬੰਦੇ ਆਏ ਆਲਰੇਡੀ, ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਔਰ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ। ਮੈਂ ਤਾਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ। ਮੈਂ ਤਾਂ ਕੱਲ੍ਹ ਅਗਲੇ ਹਫ਼ਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲ ਜਾਏ, ਮੈਂ ਤਾਂ ਵਿਦੇਸ਼ ਮੰਤਰੀ ਦੇ ਥਰੂ, ਕਿਉਂਕਿ ਅਸੀਂ ਸਿੱਧਾ ਕੁਝ ਕਹਿ ਨਹੀਂ ਸਕਦੇ, ਸਟੇਟ ਗੌਰਮੈਂਟ ਹੈ। ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉਹ 'ਚ ਵੀ ਆਪਣੇ ਬੰਦੇ ਜ਼ਿਆਦਾ ਪੰਜਾਬ ਵਾਲਿਆਂ ਦੇ। ਮੈਂ ਤਾਂ ਉਹ ਗੱਲ 'ਚ ਵੀ ਜੇਲ੍ਹ 'ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ। ਜੇ ਤੁਹਾਨੂੰ ਠੀਕ ਹੈ ਮਜਬੂਰੀ ਹੈ ਤੇ ਡਿਪੋਰਟ ਕਰ ਦਿਓ ਉਹਨੂੰ, ਪਰ ਬੰਦੇ ਨੂੰ ਜੇਲ੍ਹ 'ਚ ਸੁੱਟ ਕੇ ਮਾਰਨਾ, ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿਨ੍ਹਾਂ ਦੀ ਉਹ ਗੱਲ ਕਰਦੇ। ਅਮਰੀਕਾ ਦੀਆਂ ਜੇਲ੍ਹਾਂ ਆਮ ਬੰਦੇ ਨੇ ਵੇਖੀਆਂ ਨਹੀਂ, ਬਹੁਤ ਖਤਰਨਾਕ ਜੇਲ੍ਹਾਂ ਨੇ ਉਹ। ਇੱਦਾਂ ਦੀਆਂ ਜੇਲ੍ਹਾਂ ਨਹੀਂ ਜਿੱਦਾਂ ਦੀਆਂ ਸਾਡੀਆਂ ਪੰਜਾਬ ਵਾਲੀਆਂ। ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਲ ਸੂਰਜ ਹੀ ਨਹੀਂ ਦਿਖਦਾ, ਹਨੇਰੇ 'ਚ ਹੀ ਰਹਿੰਦਾ ਬੰਦਾ ਵੀ ਕਿੱਥੇ ਸੂਰਜ ਚੜ੍ਹਿਆ, ਕਿੱਥੇ ਨਹੀਂ ਚੜ੍ਹਿਆ। ਇਸ ਕਰਕੇ ਮਤਲਬ ਜਿਹੜਾ ਢੰਗ ਹੁਣ ਅਮਰੀਕਾ ਨੇ ਅਪਣਾਇਆ ਉਹ ਗਲਤ ਹੈ। ਮਤਲਬ ਇਹ ਇਹ ਕੋਈ ਢੰਗ ਥੋੜ੍ਹਾ ਕਿ ਪਹਿਲਾਂ ਤਾਂ ਤੁਸੀਂ ਸੱਦੀ ਜਾਓ, ਕੰਮ ਕਰਾਈ ਜਾਓ ਲੋਕਾਂ ਕੋਲ, ਲੋਕ ਕਰਜ਼ੇ ਚੁੱਕ ਕੇ ਜਾਂ ਤਾਂ ਆਪਣੀ ਪਾਲਿਸੀ ਮੈਟਰ ਤੈਅ ਕਰ ਦਿਓ, ਪਹਿਲਾਂ ਹੀ ਕਰੋ।
ਕਰਜ਼ੇ ਚੁੱਕ ਚੁੱਕ ਲੋਕੀ ਜਾਂਦੇ।
ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਾਰਡ ਦੇ ਦਿੰਦੇ ਹੋ, ਕਦੀ ਵਰਕ ਪਰਮਿਟ ਦੇ ਦਿੰਦੇ ਹੋ, ਹੁਣ ਚੁੱਕ ਕੇ ਤੁਸੀਂ ਕਹਿੰਦੇ ਚਲੋ ਜੀ ਡਿਪੋਰਟ ਹੋ ਗਿਆ ਜੀ, ਚਲੋ ਜੀ ਹੁਣ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ ਜੀ। ਉਹ ਟਰੰਪ ਹੁਣੀ ਕਾਹਲੀ ਕਰ ਰਹੇ, ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ, ਬੜੇ ਕੰਟਰੀ ਜਿਹੜੇ ਐਸੇ ਉਹ ਲੈਣੀਆਂ ਪੈਣਗੀਆਂ ਉਹਨਾਂ ਨੂੰ।
ਉਹ ਸਟੇਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀ।
ਅਮਰੀਕਾ ਇੱਦਾਂ ਦਾ ਕੰਟਰੀ ਆ, ਉੱਥੋਂ ਦੀਆਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ, ਮਤਲਬ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ, ਠੀਕ ਹੈ, ਰਾਸ਼ਟਰਪਤੀ ਸਾਹਿਬ ਕੋਲ ਵੀ ਬੜੀਆਂ ਪਾਵਰਾਂ, ਪਰ ਉੱਥੇ ਹੈ ਨਹੀਂ ਹੈ, ਇੰਡੀਆ ਵਰਗਾ ਨਹੀਂ ਹੈ।
ਫੈਸਲੇ ਪਲਟੇ ਵੀ ਕੋਰਟ ਨੇ ਨਾਲ।
ਮੋਦੀ ਵਾਲਾ ਕੰਮ ਨਹੀਂ ਵੀ ਉੱਥੇ ਧੱਕਾ ਹੋ ਜਾਊਗਾ। ਹਾਂ ਹਾਂ, ਉੱਥੇ ਕੋਰਟਾਂ ਅਗਾੜੀ ਖੜ੍ਹ ਜਾਂਦੀਆਂ ਚਟਾਨ ਦੀ ਤਰ੍ਹਾਂ ਵੀ ਇਹ ਕੰਮ ਨਾ ਕਰੋ। ਸੋ ਮੈਂ ਤਾਂ ਮਤਲਬ ਇਹ ਸਮਝਦਾ ਦੁਖਾਂਤ ਹੀ ਆ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ, ਮੈਂ ਕਿਹਾ ਦੋ ਸੌ ਕੁਛ ਹੈ ਵਿੱਚ ਉਹਦੇ, ਦੋ ਸੌ ਪੰਜ ਨੇ, ਇਹ ਤਾਂ ਦੁਖਾਂਤ ਹੀ ਕਿਹਾ ਜਾ ਸਕਦਾ।
ਦੋ ਸੌ ਪੰਜ।
ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਯਾਰ ਜਿਹੜੇ ਆ ਗਏ ਆ ਅੱਗੇ ਤੋਂ ਬੰਦ ਕਰ ਦਿਓ ਬਸ।
ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ, ਉਹਨਾਂ ਨੂੰ ਕੀ ਤਾੜਨਾ ਤਾੜਨਾ ਦੇ
ਪਹਿਲਾਂ ਵੀ ਕਾਫੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ।
ਦੇਖੋ, ਆਪਾਂ ਤੇ ਪਹਿਲਾਂ ਵੀ ਤਾੜਨਾ ਕੀਤੀ, ਹੁਣ ਵੀ ਏਜੰਟਾਂ ਦੇ ਖਿਲਾਫ ਹੈ, ਪਰ ਮੈਂ ਜੋ ਗੱਲ ਕਹਿ ਰਿਹਾ ਕਿ ਅੱਜ ਘਰ ਘਰ ਦੇ ਵਿੱਚ ਮੋਬਾਈਲ ਫੋਨ ਹੈ, ਹਰ ਘਰ ਦੇ ਵਿੱਚ ਇੰਟਰਨੈਟ ਚੱਲ ਰਿਹਾ, ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ। ਤੁਸੀਂ ਜਦ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਣ ਇੱਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜ੍ਹਿਆ ਹੋਵੇ ਜਿਹੜਾ ਫੋਨ ਨਾ ਚਲਾ ਸਕਦਾ ਹੋਵੇ। ਸਾਨੂੰ ਮਤਲਬ ਖੁਦ ਜਿਹੜੇ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ ਫੇਰ ਦੇਣੀਆਂ ਚਾਹੀਦੀਆਂ। ਖੁਦ ਅਨਪੜ੍ਹ ਏਜੰਟਾਂ ਦੇ ਸ਼ਿਕੰਜਿਆਂ 'ਚ ਜਾ ਕੇ ਫਸ ਜਾਂਦੇ ਆ, ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਵਾਂ ਤੇ ਭੇਜ ਦਿੰਦੇ ਆ, ਫੇਰ ਆਪਾਂ ਤੁਰੇ ਫਿਰਦੇ ਆ। ਜੇ ਤੁਸੀਂ ਜਾਣਾ ਹੀ ਹੈ ਤੇ ਜਦ ਨੈੱਟ ਖੋਲੋ ਆਪਣਾ, ਹਰ ਚੀਜ਼ ਉਹਦੇ ਉੱਤੇ। ਤੁਸੀਂ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜ੍ਹੋ, ਕੈਨੇਡੀਅਨ ਬਾਰੇ ਪੜ੍ਹੋ, ਆਸਟ੍ਰੇਲੀਆ ਬਾਰੇ ਪੜ੍ਹੋ, ਲੀਗਲ ਤਰੀਕੇ ਨਾਲ ਜਾਓ।
ਲੀਗਲ ਤਰੀਕੇ ਨਾਲ।
ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ, ਫਿਰ ਤਾਂ ਕੁਦਰਤੀ ਆ, ਪਰਮਾਤਮਾ ਹੀ ਆ ਬਚਾਵੇ। ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉੱਥੇ ਗਏ, ਉਹਨਾਂ ਦਾ ਭਲਾ ਹੋਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜੇ, ਉਹ ਮਤਲਬ ਸੁੱਖ ਸ਼ਾਂਤੀ ਨਾਲ ਰਹਿਣ ਔਰ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ। ਹਾਂ, ਅਮਰੀਕਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ। ਹਾਂ, ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਵੀ ਅਸੀਂ ਕਿਸੇ ਨੂੰ ਇੱਥੇ ਵੜਨ ਨਹੀਂ ਦੇਣਾ, ਠੀਕ ਹੈ, ਕਰ ਲੈਣ। ਪਰ ਜਿਹੜੇ ਬੰਦੇ ਉੱਥੇ ਚਲੇ ਗਏ, ਆਹ ਢੰਗ ਬਿਲਕੁਲ ਟਰੰਪ ਦਾ ਗਲਤ ਹੈ ਕਿ ਸਭ ਤੁਸੀਂ ਚੁੱਕ ਕੇ ਉਹਨੂੰ ਜਹਾਜ਼ਾਂ ਤੇ ਲੱਦ ਦਿਓ ਜਾਂ ਚੁੱਕ ਕੇ ਜੇਲ੍ਹਾਂ ਸੁੱਟ ਦਿਓ, ਇਹ ਚੀਜ਼ ਮਤਲਬ ਠੀਕ ਨਹੀਂ।